ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਸਥਾਈ ਨਿਵਾਸ ਦੇ ਲਈ ਮਾਰਗ ਦੀ ਮੰਗ ਕਰਨ ਵਾਲੇ GTA ਵਿੱਚ ਸਥਿਤੀ ਤੋਂ ਬਾਹਰ ਦੇ ਨਿਰਮਾਣ ਮਜ਼ਦੂਰਾਂ ਦੇ ਲਈ ਸਮਾਂ ਸੀਮਾ ਵਧਾ ਦਿੱਤੀ ਗਈ ਹੈ। ਗ੍ਰੇਟਰ ਟੋਰਾਂਟੋ ਏਰੀਆ GTA ਵਿੱਚ ਸਥਿਤੀ ਤੋਂ ਬਾਹਰ ਉਸਾਰੀ ਕਾਮਿਆਂ ਦੇ ਲਈ ਸਥਾਈ ਨਿਵਾਸੀ ਰੁਤਬੇ ਤੱਕ ਪਹੁੰਚਣ ਨੂੰ ਹੋਰ ਸੁਵਿਧਾਜਨਕ ਬਣਾਉਣ ਲਈ ਅਸਥਾਈ ਜਨਤਕ ਨੀਤੀਆਂ ਨੂੰ ਹਾਲ ਹੀ ਵਿੱਚ ਵਧਾਇਆ ਗਿਆ। ਹੁਣ ਜਨਤਕ ਨੀਤੀਆਂ ਹੁਣ 31 ਦਸੰਬਰ 2024 ਤੱਕ ਚੱਲਣਗੀਆਂ, ਜਦੋਂ ਤੱਕ ਇਹ 1000 ਐਪਲੀਕੇਸ਼ਨਾਂ ਦੀ ਆਪਣੀ ਸੀਮਾ ਤੱਕ ਨਹੀਂ ਪਹੁੰਚ ਜਾਂਦੀਆਂ, ਜੋ ਵੀ ਪਹਿਲਾਂ ਆਵੇਗਾ। ਖੇਤਰੀ ਲੇਬਰ ਮਾਰਕੀਟ ਦੀ ਮੰਗ ਨੂੰ ਪੂਰਾ ਕਰਨ ਲਈ ਇਹ ਪ੍ਰੋਗਰਾਮ ਪਹਿਲੀ ਵਾਰ 2 ਜਨਵਰੀ 2020 ਵਿੱਚ ਸ਼ੁਰੂ ਕੀਤਾ ਗਿਆ ਸੀ। Immigration, Refugee and Citizenship Canada IRCC ਦੇ ਅਨੁਸਾਰ ਇਸ ਤੋਂ ਬਾਅਦ ਦਾ ਐਕਸਟੈਂਸ਼ਨ GTA ਵਿੱਚ ਮੌਜੂਦ ਸਮੇਂ ਦੇ ਅੰਦਰ ਨੌਕਰੀ ਕਰਦੇ ਵਿਦੇਸ਼ੀ ਰਾਸ਼ਟਰੀ ਨਿਰਮਾਣ ਕਰਮਚਾਰੀਆਂ ਦੇ ਆਰਥਿਕ ਯੋਗਦਾਨ ਦੀ ਮਾਨਤਾ ਦਿੰਦਾ ਹੈ, ਜੋ ਸਥਿਤੀ ਤੋਂ ਬਾਹਰ ਹੋ ਗਏ ਨੇ ਅਤੇ ਬਿਨਾਂ ਅਧਿਕਾਰ ਦੇ ਕੰਮ ਕਰ ਰਹੇ ਨੇ। ਨੀਤੀ ਦਾ ਟੀਚਾ GTA ਵਿੱਚ 1000 ਸਟੇਟਸ ਤੋਂ ਬਾਹਰਲੇ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਸਥਾਈ ਤੇ ਸਥਾਈ ਨਿਵਾਸੀ ਅਰਜ਼ੀਆਂ ਤੇ ਕਾਰਵਾਈ ਕਰਨਾ। ਬਿਨੈਕਾਰਾਂ ਨੂੰ ਅਪਲਾਈ ਕਰਨ ਦੇ ਲਈ GTA ਵਿੱਚ ਉਸਾਰੀ ਦੇ ਅੰਦਰ ਕੰਮ ਕਰਨ ਲਈ ਅਧਿਕਾਰਾਂ ਦੀ ਲੋੜ ਨਹੀਂ ਹੈ। ਕੌਣ ਯੋਗ ਹੋ ਸਕਦਾ ਹੈ? ਆਊਟ ਆਫ ਸਟੇਟਸ ਕਿਸੇ ਵੀ ਵਿਅਕਤੀ ਨੂੰ ਦਰਸਾਉਂਦਾ ਹੈ ਸ਼ਾਇਦ ਜੋ ਇੱਕ ਵੈਧ ਇਮੀਗ੍ਰੇਸ਼ਨ ਸਟੇਟਸ ਲੈ ਕੇ ਕੈਨੇਡਾ ਆਇਆ ਹੋਵੇ, ਜੋ ਬਾਅਦ ਵਿੱਚ ਖਤਮ ਹੋ ਗਿਆ ਹੋਵੇ, ਜਿਸ ਨਾਲ ਉਹਨਾਂ ਨੂੰ ਸ਼ੋਸ਼ਣ ਦਾ ਸ਼ਿਕਾਰ ਬਣਾਇਆ ਜਾ ਸਕਦਾ ਹੈ। ਇਸ ਪ੍ਰੋਗਰਾਮ ਦੇ ਲਈ ਯੋਗ ਹੋਣ ਦੇ ਲਈ ਇੱਕ ਬਿਨੈਕਾਰ ਨੂੰ ਹੇਠ ਲਿਖੇ ਮਾਪਦੰਡ ਵੀ ਪੂਰੇ ਕਰਨੇ ਪੈਣਗੇ। ਕਾਨੂੰਨੀ ਤੌਰ ਤੇ ਇੱਕ ਅਸਥਾਈ ਨਿਵਾਸੀ ਵਜੋਂ ਕੈਨੇਡਾ 'ਚ ਦਾਖਲ ਹੋਇਆ, ਕੈਨੇਡਾ ਵਿੱਚ ਘੱਟੋ ਘੱਟ 5 ਸਾਲ ਤੋਂ ਉਹ ਰਹਿ ਰਿਹਾ, GTA ਵਿੱਚ ਉਸਾਰੀ ਉਦਯੋਗ ਵਿੱਚ ਕੰਮ ਕਰ ਰਿਹਾ ਅਤੇ ਪਿਛਲੇ 5 ਸਾਲਾਂ ਦੇ ਅੰਦਰ 3 ਸਾਲ ਦੇ ਫੁੱਲ ਟਾਈਮ ਯੋਗ ਅਨੁਭਵ ਦੇ ਸਬੂਤ ਪ੍ਰਦਾਨ ਕਰਨੇ ਦੇ ਯੋਗ ਹੈ। ਕੈਨੇਡਾ ਵਿੱਚ ਪਰਿਵਾਰ ਦੇ ਨਾਲ ਰਹਿ ਰਿਹਾ। ਕੈਨੇਡਾ ਲੇਬਰ ਕਾਂਗਰਸ CLC ਦੁਆਰਾ ਇੱਕ ਰੈਫਰਲ ਪੱਤਰ ਪ੍ਰਾਪਤ ਹੋਇਆ। ਉਹ ਜਾਂ ਉਹਨਾਂ ਦੇ ਪਰਿਵਾਰ ਕੁਝ ਆਪਦਾ ਨੂੰ ਛੱਡ ਕੇ ਅਯੋਗ ਨਹੀਂ ਹਨ। ਇੱਕ ਡੈਲੀਗੇਟਿਡ ਆਫੀਸਰ ਅੰਤਮ ਕਾਲ ਕਰੇਗਾ। ਕੋਈ ਬਿਨੈਕਾਰ ਯੋਗਤਾ ਲੋੜਾਂ ਨੂੰ ਪੂਰੀਆਂ ਕਰਦਾ ਹੈ। ਤੁਸੀਂ ਕਿਵੇਂ ਅਰਜ਼ੀ ਦੇ ਸਕਦੇ ਹੋ? ਸਾਰੇ ਬਿਨੈਕਾਰਾਂ ਨੂੰ ਕੈਨੇਡੀਅਨ ਲੇਬਰ ਕਾਂਗਰਸ ਨਾਲ ਸੰਪਰਕ ਕਰਨ ਦੀ ਲੋੜ ਹੁੰਦੀ ਹੈ, ਜੋ ਇਹਨਾਂ ਨਿਰਧਾਰਤ ਕਰਨ ਲਈ ਕੰਮ ਕਰਦੀ ਹੈ ਤੇ ਬਿਨੈਕਾਰ ਯੋਗਤਾ ਦੀ ਸ਼ਰਤਾਂ ਨੂੰ ਪੂਰਾ ਕਰਦਾ ਹੈ। CLC ਫਿਰ ਮੁਲਾਂਕਣ ਤੋਂ ਬਾਅਦ ਇੱਕ ਫੈਡਰਲ ਪੱਤਰ ਜਾਰੀ ਕਰੇਗਾ। ਫਿਰ ਅਰਜ਼ੀਆਂ ਨੂੰ ਕਾਰਵਾਈ ਲਈ IRCC ਕੋਲ ਭੇਜਿਆ ਜਾਵੇਗਾ। ਐਕਸਟੈਂਸ਼ਨ ਉਸਾਰੀ ਉਦਯੋਗ ਵਿੱਚ ਵੱਧ ਰਹੀ ਮੰਗ ਨੂੰ ਉਜਾਗਰ ਕਰਦਾ ਹੈ।
ਅਪਡੇਟ ਹੁਨਰਮੰਦ ਵਪਾਰ, ਖਾਸ ਕਰਕੇ ਉਸਾਰੀ ਉਦਯੋਗ ਵਿੱਚ ਵਧਦੀ ਮੰਗ ਦੇ ਅਨੁਸਾਰ ਹੈ। IRCC ਦੇ ਅਨੁਸਾਰ ਨਿਰਮਾਣ ਉਦਯੋਗ ਲਾਗਤ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਿਹਾ ਇੱਕ ਸਥਿਰ ਨਿਰਮਾਣ ਕਾਰਜ ਬਲ ਹੈ। ਇਹ ਯਕੀਨੀ ਬਣਾਉਣ ਵਿੱਚ ਮਦਦ ਕਰੇਗਾ ਕਿ ਰਿਹਾਇਸ਼ ਤੇ ਬੁਨਿਆਦੀ ਢਾਂਚੇ ਪ੍ਰੋਜੈਕਟਾਂ ਨੂੰ ਪ੍ਰਦਾਨ ਕੀਤਾ ਗਿਆ। ਵਧਦੀ ਮੰਗ ਨੂੰ ਪੂਰਾ ਕਰਨ ਦੇ ਲਈ ਕੈਨੇਡਾ ਦੇ ਅੰਦਰ 2023 ਦੇ ਦੌਰਾਨ ਵਪਾਰਕ ਕਿੱਤਿਆਂ ਸਮੇਤ ਵੱਧ ਰਹੇ ਸੈਕਟਰਾਂ ਕਿੱਤਿਆਂ ਤੇ ਕੇਂਦਰਿਤ ਕਰਦੇ ਹੋਏ ਸ਼੍ਰੇਣੀ ਆਧਾਰਿਤ ਐਕਸਪ੍ਰੈਸ ਐਂਟਰੀ ਡਰਾ ਦੀ ਸ਼ੁਰੂਆਤ ਕੀਤੀ ਗਈ। ਦੂਜੇ ਪਾਸੇ ਇਹ ਨੀਤੀ ਉਹਨਾਂ ਕਾਮਿਆਂ ਦੀ ਮਦਦ ਲਈ ਵੀ ਤਿਆਰ ਕੀਤੀ ਗਈ ਹੈ ਜੋ ਖੇਤਰੀ ਬਾਜ਼ਾਰ ਦੀ ਲੋੜਾਂ ਨੂੰ ਪੂਰਾ ਕਰਦੇ ਕੈਨੇਡਾ ਦੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਨੇ, ਪਰ ਅਜੇ ਵੀ ਸਥਿਤੀ ਤੋਂ ਬਾਹਰ ਹੋਣ ਕਾਰਨ ਸ਼ੋਸ਼ਣ ਦਾ ਸ਼ਿਕਾਰ ਹਨ। ਜਿਵੇਂ ਕਿ IRCC note ਕਰਦਾ ਹੈ ਕਿ ਬਹੁਤ ਸਾਰੇ ਗੈਰ ਦਸਤਾਵੇਜ਼ੀ ਉਸਾਰੀ ਕਾਮੇ ਆਪਣੇ ਰੁਜ਼ਗਾਰ ਅਧਿਕਾਰਾਂ ਤੋਂ ਅਣਜਾਣ ਹੋ ਸਕਦੇ ਨੇ ਅਤੇ ਉਹਨਾਂ ਦੀ ਵਰਤੋਂ ਕਰਨ ਤੋਂ ਝਿਜਕ ਰਹੇ ਨੇ। ਇਹ ਕਰਮਚਾਰੀਆਂ ਕੰਮ ਵਾਲੀ ਥਾਂ ਦੇ ਨਿਰਮਾਣ, ਜਿਵੇਂ ਕਿ ਸਿਹਤ ਅਤੇ ਸੁਰੱਖਿਆ ਨਿਰੀਖਣਾਂ ਤੋਂ ਲਾਭ ਨਹੀਂ ਲੈ ਰਹੇ ਹੋ। ਉਹਨਾਂ ਨੂੰ ਕਾਨੂੰਨੀ ਦਰਜਾ ਦੇ ਕੇ ਕਾਮੇ ਕੰਮ ਵਾਲੀ ਥਾਂ ਤੇ ਆਪਣੇ ਅਧਿਕਾਰਾਂ ਪ੍ਰਤੀ ਵਧੇਰੇ ਜਾਗਰੂਕ ਹੋਣ ਦੇ ਨਾਲ-ਨਾਲ ਉਸਾਰੀ ਖੇਤਰਾਂ ਵਿੱਚ ਯੋਗਦਾਨ ਜਾਰੀ ਰੱਖਣ ਦੇ ਯੋਗ ਹੁੰਦੇ ਨੇ।